ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਦਾ ਆ ਗਿਆ ਮੌਸਮ ਜੀ, ਅਤੇ ਆਹ ਸਰਦੀਆਂ ਦੇ ਮੌਸਮ 'ਚ ਅਸੀਂ ਨਾ ਆਹ ਅਚਾਰ ਜ਼ਰੂਰ ਪਾਉਂਦੇ ਹੁੰਦੇ ਹਾਂ, ਸ਼ਾਇਦ ਤੁਸੀਂ ਵੀ ਪਾਉਂਦੇ ਹੋ, ਮਗਰ ਜਿਸ ਹਿਸਾਬ ਨਾਲ ਅਸੀਂ ਅਚਾਰ ਪਾਇਆ ਅਤੇ ਜਿਹੜੀ ਰੈਸਪੀ ਨਾਲ ਅਸੀਂ ਅਚਾਰ ਪਾਇਆ ਹੈਗਾ, ਜਿਹੜੀ ਵਿਧੀ ਨਾਲ ਅਸੀਂ ਅਚਾਰ ਪਾਇਆ, ਇਹੋ ਜਿਹਾ ਅਚਾਰ ਤੁਸੀਂ ਇੱਕ ਵਾਰ ਜ਼ਰੂਰ ਪਾ ਕੇ ਦੇਖਿਓ ਘਰੇ। ਗਾਜਰ, ਗੋਭੀ, ਸ਼ਲਗਮ ਅਤੇ ਮੂਲੀਆਂ ਦਾ ਅਚਾਰ ਖਾਣ ਦੇ ਵਿੱਚ ਇੰਨਾ ਸਵਾਦ ਬਣਦਾ ਨਾ, ਤੁਸੀਂ ਗੱਲਾਂ ਹੀ ਛੱਡ ਦਿਓ। ਵੀਡੀਓ ਵਧੀਆ ਲੱਗੀ ਤਾਂ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਅਚਾਰ ਬਣਾਉਣਾ। ਅਚਾਰ ਬਣਾਉਣ ਵਾਸਤੇ ਜੀ ਆਪਾਂ ਨੂੰ ਗਾਜਰਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਛਿਲਕਾ ਲਾ ਲੈਣਾ ਅਤੇ ਮੂਲੀਆਂ ਦਾ ਛਿਲਕਾ ਲਾ ਲੈਣਾ, ਸ਼ਲਗਮ ਦਾ ਛਿਲਕਾ, ਅਤੇ ਉਹਨਾਂ ਨੂੰ ਇਸ ਹਿਸਾਬ ਨਾਲ ਚੀਰ ਲੈਣਾ ਜੀ। ਆਹ ਦੇਖੋ ਜਿਵੇਂ ਆਪਾਂ ਚੀਰੇ ਨੇਗੇ। ਚੀਰਨ ਤੋਂ ਬਾਅਦ ਜੀ ਉਹਨੂੰ ਨਾ ਜੀ ਫਿਰ ਆਪਾਂ ਨਾ ਧੋ ਲੈਣਾ ਗਾ ਚੰਗੀ ਤਰ੍ਹਾਂ, ਧੋ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲੈਣਾ ਗਾ। ਧੋਣ ਤੋਂ ਬਾਅਦ ਜੀ ਉਹਨੂੰ ਆਪਾਂ ਕੀ ਕਰਾਂਗੇ ਨਾ ਕਿ ਕੱਪੜੇ ਦੇ ਉੱਤੇ, ਸੂਤੀ ਦੇ ਕੱਪੜੇ ਦੇ ਉੱਤੇ ਜਾਂ ਚਾਦਰ ਜਾਂ ਚੁੰਨੀ ਉੱਤੇ ਨਾ ਤੁਸੀਂ ਸੁਕਾਉਣ ਵਾਸਤੇ ਰੱਖ ਦਿਓ, ਤਾਂ ਜੋ ਉਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ ਜੀ। ਅਤੇ ਉਸ ਤੋਂ ਹੁਣ ਆਪਾਂ ਅਚਾਰ ਬਣਾਉਣ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਜੀ ਆਪਾਂ ਲੈਣੇ ਨੇ ਜੀ ਪੱਚੀ ਤੀਹ ਗ੍ਰਾਮ, ਚਾਲੀ ਗ੍ਰਾਮ ਆਦਾ, ਅਤੇ ਫਿਰ ਆਪਾਂ ਲੈ ਲੈਣੇ ਨੇ ਗੁੜ, ਗੁੜ ਲੈ ਲੈਣਾ ਜੀ ਪੰਜਾਹ ਪੰਜਾਹ ਜਾਂ ਸੱਠ ਗ੍ਰਾਮ ਜਾਂ ਸੌ ਗ੍ਰਾਮ ਗੁੜ ਲੈ ਲੈਣਾ ਆ। ਇੰਨਾ ਗੁੜ ਲੈਣਾ ਜਿੰਨਾ ਕੁ ਅਸੀਂ ਲੈਤਾ, ਅਤੇ ਇਹਦੇ ਵਿੱਚ ਨਾ ਦੋ ਚਮਚੇ ਸਿਰਕੇ ਦੇ ਪਾ ਦੇਣਾ ਜੀ। ਅਤੇ ਜਿਹੜਾ ਆਪਾਂ ਆਦਾ ਆਦਾ ਲੈਣਾ ਸੀਗਾ, ਬਣਾ ਬਣਾਉਣ ਵਾਸਤੇ ਲਿੱਤਾ ਸੀਗਾ ਜੀ, ਉਹਨੂੰ ਨਾ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ। ਕੱਦੂਕਸ ਕਰਨ ਤੋਂ ਬਾਅਦ ਨਾ ਹੁਣ ਆਪਾਂ ਮਸਾਲੇ, ਖੜ੍ਹੇ ਮਸਾਲੇ ਦੱਸ ਰਹੇ ਕਿ ਜਿਹੜੇ ਅਚਾਰ 'ਚ ਪੈਣਗੇ। ਆਹ ਇੱਕ ਚਮਚਾ ਸਾਬਤ ਧਨੀਆ ਦਾ ਜੀ, ਅਤੇ ਡੇਢ ਚਮਚਾ ਲੈ ਲੈਣਾ ਜੀ ਆਪਾਂ ਰਾਈ ਦਾ ਜੀ, ਠੀਕ ਹੈ ਜੀ। ਅਤੇ ਇੱਕ ਚਮਚਾ ਲੈ ਲੈਣਾ ਆਪਾਂ ਸੌਂਫ ਦਾ ਜੀ, ਸੌਂਫ ਦਾ ਚਾਹੀਦਾ ਜੀ। ਅਤੇ ਇੱਕ ਚਾਹੀਦਾ ਜੀ ਆਪਾਂ ਨੂੰ ਜਵੈਣ ਚਾਹੀਦੀ ਹੈ ਜੀ, ਅਤੇ ਇੱਕ ਚਾਹੀਦੀ ਹੈ ਜੀ ਆਪਾਂ ਨੂੰ ਕਲੌਂਜੀ, ਠੀਕ ਹੈ ਜੀ। ਅਤੇ ਇੱਕ ਚਾਹੀਦਾ ਜੀ ਆਪਾਂ ਨੂੰ ਸਾਬਤ ਕਾਲੀ ਮਿਰਚ ਚਾਹੀਦੀ ਹੈ ਜੀ। ਆਹ ਤੁਹਾਨੂੰ ਦਿਖਾਉਣਾ ਗਾ, ਇਹਦੇ 'ਚ ਸਾਬਤ ਨਾ ਆਪਾਂ ਨੂੰ ਕਾਲੀ ਮਿਰਚ ਚਾਹੀਦੀ ਆਪਾਂ ਨੂੰ। ਕਾਲੀ ਮਿਰਚ ਉਹ ਨਹੀਂ ਚਾਹੀਦੀ ਪੀਸੀ ਹੋਈ, ਆਪਾਂ ਪੀਸਾਂਗੇ ਤਾਂ ਇਹਨੂੰ ਬਾਅਦ ਦੇ ਵਿੱਚੋਂ। ਆਪਾਂ ਨੂੰ ਸਾਬਤ ਕਾਲੀ ਮਿਰਚ ਚਾਹੀਦੀ। ਅਤੇ ਹੁਣ ਆਪਾਂ ਨੂੰ ਜੀਰਾ ਵੀ ਚਾਹੀ ਜੀਰਾ ਵੀ ਚਾਹੀਦਾ ਜੀ। ਜੀਰਾ ਨਾ ਆਪਾਂ ਭੁੰਨ ਲੈਣਾ ਉਹਦੇ ਫਰਾਈ ਪੈਨ ਦੇ ਵਿੱਚ, ਅਤੇ ਸਾਰੇ ਮਸਾਲੇ ਨਾ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਭੁੰਨ ਲੈਣੇ ਆ। ਤੇਲ ਨਹੀਂ ਪਾਉਣਾ, ਇਹਨੂੰ ਮਸਾਲਿਆਂ ਨੂੰ ਭੁੰਨ ਲੈਣਾ। ਅਤੇ ਮਸਾਲੇ ਭੁੰਨਣ ਦਾ ਨਾ ਤੁਹਾਨੂੰ ਪਤਾ ਲੱਗਣ ਲੱਗ ਜੂਗਾ, ਉਹ ਆਵਾਜ਼ ਜਿਹੀ ਆਉਣ ਲੱਗ ਜਾਂਦੀ ਹੁੰਦੀ ਹੈ ਥੋੜ੍ਹੀ ਜਿਹੀ ਕਿ ਤੁਹਾਡੇ ਮਸਾਲੇ ਭੁੰਨੇ ਗਏ। ਜ਼ਿਆਦਾ ਨਹੀਂ ਭੁੰਨਣੇ, ਹਲਕੇ ਜਿਹੇ ਭੁੰਨਣੇ ਨੇਗੇ, ਠੀਕ ਆ ਜੀ। ਆਹ ਜਿਵੇਂ ਤੁਹਾਡੇ ਮਸਾਲੇ ਭੁੰਨੇ ਗਏ ਜੀ, ਅਤੇ ਉਸ ਤੋਂ ਬਾਅਦ ਨਾ ਜੀ ਆਪਾਂ ਇਹਨੂੰ ਕੀ ਕਰਾਂਗੇ ਜੀ, ਆਪਾਂ ਨਾ ਇੱਕ ਮਿਕਸੀ ਦੇ ਵਿੱਚ ਲੈ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਆਹ ਇਸ ਹਿਸਾਬ ਨਾਲ ਗ੍ਰਾਈਂਡ ਕਰ ਲੈਣੇ ਨੇਗੇ, ਚੰਗੀ ਤਰ੍ਹਾਂ ਜਮਾਂ ਬਰੀਕ ਬਰੀਕ ਗ੍ਰਾਈਂਡ ਕਰ ਲੈਣੇ। ਅਤੇ ਚਲੋ ਹੁਣ ਆਪਾਂ ਜੀ ਕਰਦੇ ਹਾਂ ਜੀ ਆਪਣਾ ਮਸਾ ਅਚਾਰ ਬਣਾਉਣਾ ਸ਼ੁਰੂ ਜੀ ਜਮਾਂ। ਅਤੇ ਆਪਾਂ ਅਚਾਰ ਬਣਾਉਣ ਵਾਸਤੇ ਜੀ ਆਪਾਂ ਨੂੰ ਡੇਢ ਕੜਛੀ ਚਾਹੀਦੀ ਹੈ ਜੀ ਸਰ੍ਹੋਂ ਦੇ ਤੇਲ ਦੀ, ਠੀਕ ਹੈ ਜੀ। ਸਰ੍ਹੋਂ ਦੇ ਤੇਲ ਦੀ ਡੇਢ ਕੜਛੀ ਚਾਹੀਦੀ ਹੈ। ਅਤੇ ਇਹਨੂੰ ਜਦੋਂ ਸਰ੍ਹੋਂ ਦਾ ਤੇਲ ਆਪਣਾ ਥੋੜ੍ਹਾ ਗਰਮ ਹੋ ਗਿਆ ਜੀ, ਠੀਕ ਹੈ ਜੀ, ਅਤੇ ਆਪਾਂ ਫਿਰ ਇਹਦੇ ਵਿੱਚ ਨਾ ਜੀ ਆਦਾ ਜਿਹੜਾ ਕੱਦੂਕਸ ਕੀਤਾ ਸੀਗਾ ਅਦਰਕ, ਉਹਨੂੰ ਆਪਾਂ ਚੰਗੀ ਤਰ੍ਹਾਂ ਉਹ ਗਰਮ ਉਹ ਕਰ ਲੈਣਾ, ਭੁੰਨ ਲੈਣਾ ਇਹਦੇ ਵਿੱਚ। ਅਤੇ ਜਦੋਂ ਆਪਣਾ ਆਦਾ ਭੁੰਨਿਆ ਗਿਆ ਜੀ, ਅਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਗ੍ਰਾਈਂਡ ਕੀਤੇ ਸੀ ਨਾ ਜੀ, ਉਹ ਮਸਾਲੇ ਇਹਦੇ ਵਿੱਚ ਉਹ ਪਾ ਦੇਣਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਗੁੜ ਦੇ ਵਿੱਚ ਸਿਰਕਾ ਪਾਇਆ ਸੀਗਾ, ਅਤੇ ਉਹ ਗੁੜ ਵੀ ਇਹਦੇ ਵਿੱਚ ਪਾ ਦੇਣਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਪਣਾ ਮਸਾਲੇ, ਜਿਹੜੇ ਆਪਣੇ ਮਸਾਲੇ ਹੁੰਦੇ ਨੇਗੇ, ਆਹ ਨੂਣ, ਮਿਰਚ, ਹਲਦੀ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨੂੰ ਨਾ ਆਪਾਂ ਪੰਜ ਜਾਂ ਦਸ ਮਿੰਟ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਅਤੇ ਇਹਨੂੰ ਜਿਹੜਾ ਆਹ ਗੁੜ ਹੋਊਗਾ ਨਾ, ਇਹਨੂੰ ਚੰਗੀ ਤਰ੍ਹਾਂ ਪੀਸੀ ਜਾਣਾ, ਜਾਂ ਜੋ ਆਪਣਾ ਨਾ ਇੱਕ ਲਿਕੁਇਡ ਟਾਈਪ ਜਿਹਾ ਬਣ ਜਾਂਦਾ, ਜਿਵੇਂ ਆਹ ਸਾਡਾ ਬਣਿਆ ਦੇਖੋ ਜੀ ਤੁਸੀਂ, ਹੈ ਨਾ, ਐਵੇਂ ਜੇ ਬਣ ਜੂਗਾ ਲਿਕੁਇਡ ਟਾਈਪ ਜਿਹਾ, ਤੁਹਾਨੂੰ ਪਤਾ ਲੱਗਣ ਲੱਗ ਜੂ। ਨਾਲੇ ਇਹਨੂੰ ਮਾੜਾ ਤੁਸੀਂ ਟੇਸਟ ਵੀ ਕਰ ਸਕਦੇ ਹੋ ਵਿੱਚ ਦੀ, ਤੁਹਾਨੂੰ ਪਤਾ ਲੱਗ ਜੂ ਕਿ ਨੂਣ ਮਿਰਚ ਘੱਟ ਆ ਜਾਂ ਨੂਣ ਮਿਰਚ ਕਿਵੇਂ ਆ, ਹੈ ਨਾ। ਐਵੇਂ ਪਾਣਾ ਜੀ। ਆਪਣਾ ਆਹ ਹੁਣ ਬਣ ਗਿਆ ਸੀਗਾ ਅਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਜਿਹੜਾ ਆਪਾਂ ਆਪਣਾ ਆਹ ਕੱਟੇ ਸੀਗੇ ਜੀ ਗੋਭੀ, ਗਾਜਰ, ਮੂਲੀ, ਸ਼ਲਗਮ, ਠੀਕ ਹੈ ਜੀ। ਇਹਨੂੰ ਚ ਕੱਟ ਲਿਆ, ਕੱਟ ਕੇ ਇਹਨੂੰ ਇਹਦੇ ਵਿੱਚ ਪਾਤਾ ਜੀ। ਵਿੱਚ ਪਾਉਣ ਤੋਂ ਬਾਅਦ ਜੀ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਜੋ ਜਿਹੜੇ ਆਪਣੇ ਮਸਾਲੇ ਨੇ, ਗੁੜ ਆ ਅਤੇ ਹੋਰ ਹੈ ਨਾ ਸਾਰੀਆਂ ਚੀਜ਼ਾਂ ਦਾ ਨੂਣ ਮਿਰਚ ਹਲਦੀ ਦਾ ਸਵਾਦ ਨਾ ਇੱਕ ਇੱਕ ਅਚਾਰ ਦੇ ਪੀਸ ਦੇ ਵਿੱਚ ਜਾਵੇ, ਯਾਨੀ ਕਿ ਇੱਕ ਇੱਕ ਗੋਭੀ ਦੇ ਪੀਸ ਦੇ ਵਿੱਚ, ਇੱਕ ਇੱਕ ਗਾਜਰ ਦੇ ਪੀਸ ਦੇ ਵਿੱਚ ਆਪਣੇ ਅਚਾਰ ਦਾ ਆਪਣੇ ਮਸਾਲੇ ਦਾ ਸਵਾਦ ਜਾਵੇ ਜੀ, ਠੀਕ ਹੈ। ਜਿਵੇਂ ਹੁਣ ਅਸੀਂ ਮਿਕਸ ਕਰ ਰਹੇ ਹਾਂ, ਤੁਸੀਂ ਆਹ ਦੇਖ ਹੀ ਰਹੇ ਹੋਵੋਗੇ, ਆਹ ਇਸ ਹਿਸਾਬ ਨਾਲ ਮਿਕਸ ਕਰ ਲੈਣਾ, ਦੇਖੋ ਜੀ ਕੀਤਾ ਗਾ। ਅਤੇ ਇਹਨੂੰ ਜਮਾਂ ਆਪਾਂ ਸਲੋਅ ਫਲੇਮ ਦੇ ਉੱਤੇ ਦਸ ਮਿੰਟ ਵਾਸਤੇ ਢੱਕ ਕੇ ਰੱਖ ਦੇਣਾ ਜੀ। ਜਦੋਂ ਆਪਾਂ ਢੱਕ ਕੇ ਰੱਖ ਦੇਣਾ ਦਸ ਮਿੰਟ ਵਾਸਤੇ, ਠੀਕ ਹੈ ਜੀ, ਉਸ ਤੋਂ ਬਾਅਦ ਦਸਾਂ ਮਿੰਟਾਂ ਬਾਅਦ ਜਦੋਂ ਆਪਾਂ ਇਹਨੂੰ ਚੱਕਾਂਗੇ, ਆਪਣਾ ਅਚਾਰ ਬਣ ਕੇ ਤਿਆਰ ਹੋ ਚੁੱਕਿਆ ਜੀ। ਆਹ ਦੇਖੋ ਅਚਾਰ ਦੀ ਰੰਗਤ, ਅਤੇ ਅਚਾਰ ਖਾਣ 'ਚ ਇੰਨਾ ਸਵਾਦ ਬਣਦਾ ਨਾ, ਕਈ ਵਾਰੀ ਆਪਾਂ ਘਰੇ ਸਬਜ਼ੀ ਨਹੀਂ ਬਣਾਈ ਹੁੰਦੀ ਜਾਂ ਦਾਲ ਦੂਲ ਨਹੀਂ ਬਣਾਈ ਹੁੰਦੀ ਨਾ, ਤੁਸੀਂ ਰੋਟੀ ਆਹ ਅਚਾਰ ਨਾਲ ਵੀ ਖਾ ਸਕਦੇ ਹੋ, ਅਚਾਰ ਇੰਨਾ ਖਾਣ 'ਚ ਸਵਾਦ ਬਣਦਾ ਗਾ। ਜੇ ਵੀਡੀਓ ਦੀ ਜੇ ਅਚਾਰ ਦੀ ਰੈਸਪੀ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। Samaira Kitchen video ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਸੀਂ ਬਈ ਸਬਸਕ੍ਰਾਈਬ ਨਹੀਂ ਕਰਦੇ, ਨਾ ਵੀਡੀਓ ਸ਼ੇਅਰ ਕਰਦੇ ਹੋ, ਨਾ ਲਾਈਕ ਕਰਦੇ ਹੋ, ਨਾ ਕਮੈਂਟ ਕਰਦੇ ਹੋ। ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਸਾਡੇ ਸਮਾਇਰਾ ਕਿਚਨ ਨੂੰ।